ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਪਿਆਰਿਓ, ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਬਚਨ ਸਾਖੀ ਦੇ ਰੂਪ ਵਿੱਚ। ਸੰਤ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਪਿੰਡ, ਜਿੱਥੇ ਛਿੰਝ ਬੜੀ ਲੱਗਦੀ ਆ, ਬੱਬੇਹਾਲੀ, ਉਹ ਛਿੰਝ ਉੱਤੇ ਹਰ ਸਾਲ ਬੜੇ ਬੜੇ ਖਿਡਾਰੀ ਤੇ ਪਹਿਲਵਾਨ, ਕਲਾਕਾਰ ਆਦਿ ਆਉਂਦੇ, ਕਾਫੀ ਭਾਰੀ ਮੇਲਾ ਲੱਗਦਾ। ਤੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਵੀ ਉਸ ਮੇਲੇ ਉੱਤੇ ਜਾਂਦੇ ਹੁੰਦੇ ਸਨ। ਮੇਲੇ ਦੇ ਇੱਕ ਪਾਸੇ ਸੰਤ ਜੀ ਬੈਠ ਜਾਂਦੇ ਸਨ ਤੇ ਨਾਲ ਸੰਗਤ ਭਾਰੀ ਗਿਣਤੀ ਵਿੱਚ ਹੁੰਦੀ ਸੀ। ਸੋ ਇਸ ਵਾਰ ਵੀ ਬਾਬਾ ਜੀ ਗਏ, ਕਾਫੀ ਸੰਗਤ ਸੀ ਤੇ ਗੁਰਬਾਣੀ ਦੇ ਸ਼ਬਦ ਪੜ੍ਹੇ ਜਾ ਰਹੇ ਸਨ ਤੇ ਸਾਰੀ ਸੰਗਤ ਬਾਬਾ ਜੀ ਦੇ ਕੋਲ ਆ ਕੇ ਬੈਠ ਗਈ। ਤੇ ਲਾਗੇ ਹੀ ਇੱਕ ਜੋਗੀਆਂ ਦਾ ਡੇਰਾ ਵੀ ਹੈ ਉਸ ਪਿੰਡ ਦੇ ਵਿੱਚ। ਇਹ ਨਾਥ ਤੇ ਜੋਗੀ ਆਪਣੇ ਕੰਨਾਂ ਵਿੱਚ ਮੋਟੇ-ਮੋਟੇ ਕੜੇ ਪਾ ਕੇ ਰੱਖਦੇ ਹਨ, ਭੰਗਵਾਂ ਭੇਸ ਤੇ ਗਲ ਵਿੱਚ ਮਾਲਾ ਪਾਈ ਫਿਰਦੇ ਹਨ ਤੇ ਸ਼ਿਵ ਜੀ ਤੇ ਗੋਰਖ ਨਾਥ ਦੇ ਚੇਲੇ ਕਹਾਉਂਦੇ ਹਨ। ਸੰਤ ਘੁੰਮਣਾਂ ਵਾਲਿਆਂ ਦੀ ਮਹਿਮਾ ਇਹਨਾਂ ਨਾਥਾਂ ਨੇ ਪਹਿਲਾਂ ਵੀ ਸੁਣੀ ਹੋਈ ਸੀ। ਜਿੱਥੇ ਸੰਤ ਜੀ ਬੈਠੇ ਸਨ, ਉੱਥੇ ਆ ਕੇ ਅਖਾੜੇ ਦੇ ਵੱਡੇ ਵੱਡੇ ਪਹਿਲਵਾਨਾਂ ਨੇ ਸੰਤ ਬਾਬਾ ਜੀ ਨੂੰ ਨਮਸਕਾਰ ਕੀਤੀ। ਮੇਲੇ ਵਿੱਚ ਆਈ ਸਰਬੱਤ ਲੋਕ ਇੱਧਰ ਨੂੰ ਆਉਣੇ ਸ਼ੁਰੂ ਹੋ ਗਏ। ਇਹ ਵੇਖ ਕੇ ਪਿੰਡ ਦੇ ਨਾਥ ਤੇ ਜੋਗੀ ਬਾਬਾ ਜੀ ਦੇ ਦਰਸ਼ਨਾਂ ਨੂੰ ਆ ਗਏ, ਇਹ ਸੋਚ ਕੇ ਕਿ ਵੇਖੀਏ ਬਾਬਾ ਘੁੰਮਣਾਂ ਵਾਲਾ ਕੀ ਕਰਦਾ। ਸੰਗਤ ਵੱਲੋਂ ਲਿਆਂਦੀ ਸਮੱਗਰੀ ਨਾਲ ਲੱਸੀ ਦੇ ਗੱਫੇ ਵਰਤਣੇ ਸ਼ੁਰੂ ਹੋ ਗਏ। ਮਾਈ ਭਾਈ ਵੱਲੋਂ ਘਰਾਂ ਤੋਂ ਪਕਾ ਕੇ ਲਿਆਂਦੇ ਦਾਲ ਫੁਲਕੇ ਆਦਿ ਸੰਗਤਾਂ ਵਿੱਚ ਵਰਤਾਉਣਾ ਆਰੰਭ ਹੋ ਗਿਆ। ਸੰਤ ਜੀ ਦੇ ਸੇਵਕਾਂ ਨੇ ਨਾਥ ਤੇ ਜੋਗੀਆਂ ਨੂੰ ਲੱਸੀ ਦਾ ਬਾਟਾ ਛਕਣ ਲਈ ਦਿੱਤਾ, ਪਰ ਉਹਨਾਂ ਨੇ ਲੱਸੀ ਛਕਣ ਤੋਂ ਨਾਂਹ ਕਰ ਦਿੱਤੀ। ਨਾਥ ਜੋਗੀ ਸੰਤ ਜੀ ਦੇ ਲਾਗੋਂ ਉੱਠ ਪਏ ਤੇ ਕਹਿਣ ਲੱਗੇ, ਵੱਡਾ ਸਾਧ ਬਣਿਆ ਫਿਰਦਾ, ਰੋਟੀਆਂ ਦਾ ਵਸੀਲਾ ਚੰਗਾ ਲੱਭ ਗਿਆ ਇਹਨੂੰ। ਅਸੀਂ ਸਭ ਜਾਣਦੇ ਹਾਂ ਇਹਦੇ ਕੋਲ ਕੀ ਆ। ਅਸੀਂ ਕਹਿ ਦਿੱਤਾ ਤਾਂ ਸਭ ਪੋਲ ਨੰਗਾ ਹੋ ਜਾਵੇਗਾ, ਪਖੰਡੀ ਨਾ ਹੋਣ ਤੇ। ਲੋਕ ਵੀ ਵੇਖੋ ਨਾ ਇੱਧਰ ਨੂੰ ਨੱਠੇ ਆਉਂਦੇ ਆ। ਜਾਓ, ਦੌੜ ਜਾਓ ਲੋਕੋ, ਐਵੇਂ ਨਾ ਆਪਣਾ ਕੰਮ ਭੰਨੋ, ਤੁਰਿਆ ਫਿਰਦਾ ਏ, ਆ ਗਿਆ ਕਿੱਥੋਂ। ਖਬਰੇ ਇਹਨਾਂ ਨਾਥਾਂ ਜੋਗੀਆਂ ਨੂੰ ਸੰਤ ਜੀ ਦੇ ਪ੍ਰਤੀ ਗੁੱਸਾ ਕਿਉਂ ਆ ਗਿਆ। ਸ਼ਾਇਦ ਉਹਨਾਂ ਕੋਲੋਂ ਸੰਤ ਜੀ ਦੀ ਵਧਦੀ ਸੋਭਾ ਸਹਾਰੀ ਹੀ ਨਹੀਂ ਜਾ ਰਹੀ ਸੀ। ਇਸ ਇਲਾਕੇ ਵਿੱਚ ਉਹਨਾਂ ਦਾ ਡੇਰਾ ਵੀ ਸੀ, ਪਰ ਇੰਨੀ ਦੁਨੀਆ ਕਦੀ ਉਹਨਾਂ ਦੇ ਡੇਰੇ ਤੇ ਨਹੀਂ ਗਈ, ਜਿੰਨੀ ਦੁਨੀਆ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਕੋਲ ਆ ਕੇ ਬੈਠ ਗਈ। ਇਹ ਨਾਥ ਜੋਗੀ 8-10 ਜਾਣੇ ਸਨ ਤੇ ਬਾਬਾ ਜੀ ਨੂੰ ਉਲਟਾ ਸਿੱਧਾ ਬੋਲ ਰਹੇ ਸਨ, ਮੂੰਹ ਵਿੱਚ ਬੁੜਬੁੜ ਕਰੀ ਜਾਣ, ਪਰ ਸੰਤ ਘੁੰਮਣਾਂ ਵਾਲੇ ਸੰਤ ਜੀ ਅਡੋਲ ਚਿੱਤ ਬੈਠੇ ਰਹੇ।
ਇਹ ਤੋਂ ਇਲਾਵਾ ਨਾਥਾਂ ਨੇ ਜਦੋਂ ਸੰਤ ਜੀ ਦੇ ਵਿਰੁੱਧ ਬੁਰਾ ਭਲਾ ਬੋਲਣਾ ਜਾਰੀ ਰੱਖਿਆ ਤਾਂ ਸੰਗਤਾਂ ਵਿੱਚੋਂ ਲੋਕ ਉੱਠੇ। ਉਹਨਾਂ ਨੇ ਨਾਥਾਂ ਨੂੰ ਜ਼ਬਰਦਸਤੀ ਨਾਲ ਉੱਥੋਂ ਕੱਢ ਦਿੱਤਾ। ਸੰਗਤ ਵਿੱਚੋਂ ਇੱਕ ਸੇਵਕ ਨੇ ਕਿਹਾ, ਬਾਬਾ ਜੀ, ਇਹ ਕੰਨ ਪਾਟੇ ਬੜੇ ਗੁੱਸੇ ਵਿੱਚ ਹਨ ਜੀ। ਤਾਂ ਸੰਤ ਜੀ ਨੇ ਬਚਨ ਕੀਤਾ, ਇਹਨਾਂ ਨੂੰ ਆਪਣੇ ਤਪ ਦਾ ਹੰਕਾਰ ਹੈ, ਖਬਰੇ ਕਿਤੇ ਉਤਰ ਹੀ ਜਾਵੇ। ਸੰਗਤਾਂ ਵਿੱਚੋਂ ਆਵਾਜ਼ ਆਈ, ਓ ਨਾਥੋ, ਤੁਸੀਂ ਪੂਰੇ ਸੰਤਾਂ ਪ੍ਰਤੀ ਕੁਬੋਲ ਬੋਲੇ ਹਨ, ਤੁਸੀਂ ਔਖੇ ਹੋ ਜਾ ਕੇ ਮਰੋਗੇ। ਨਾਥ ਜੋਗੀ ਉੱਥੋਂ ਉੱਠ ਕੇ ਚਲੇ ਗਏ ਤੇ ਉਹ ਗੁੱਸੇ ਦੇ ਭਰੇ ਪੀਤੇ ਪਤਾ ਨਹੀਂ ਕੀ ਕੀ ਬੋਲਦੇ ਰਹੇ। ਸੋ ਇਸੇ ਤਰ੍ਹਾਂ ਇੱਕ ਸਾਲ ਬੀਤ ਗਿਆ। ਅਗਲੇ ਸਾਲ ਬਾਬਾ ਜੀ ਉਸ ਪਿੰਡ ਦੀ ਛਿੰਝ ਦੇ ਮੇਲੇ 'ਤੇ ਗਏ ਤੇ ਲੋਕਾਂ ਨੇ ਦੱਸਿਆ ਕਿ ਜਿਹੜਾ ਨਾਥ ਬਹੁਤਾ ਬੋਲਦਾ ਸੀ, ਉਹ ਉਸੇ ਦਿਨ ਹੀ ਵਾਪਸ ਆਪਣੇ ਡੇਰੇ ਨੂੰ ਜਦੋਂ ਜਾ ਰਿਹਾ ਸੀ ਪਿਛਲੇ ਸਾਲ, ਇੱਕ ਇੱਟ ਤੋਂ ਉਹਦਾ ਪੈਰ ਤਿਲਕ ਗਿਆ ਤੇ ਉਸ ਨੂੰ ਡਾਢੀ ਸੱਟ ਲੱਗ ਗਈ। ਉਹ ਜ਼ੋਰ ਨਾਲ ਹੇਠਾਂ ਡਿੱਗਾ, ਲੱਤ ਵਿੱਚੋਂ ਖੂਨ ਵਗਿਆ। ਨਾਲ ਆਏ ਜੋਗੀਆਂ ਨੇ ਫੜ ਕੇ ਉਠਾਇਆ ਤੇ ਲੈ ਗਏ ਆਪਣੇ ਡੇਰੇ 'ਤੇ। ਡਾਕਟਰਾਂ ਨੇ ਕਹਿੰਦੇ ਪਿਛਲੇ ਸਾਲ ਕਾਫੀ ਮਰ੍ਹਮ ਪੱਟੀ ਕੀਤੀ। 5-7 ਮਹੀਨੇ ਲਗਾਤਾਰ ਉਹਨੇ ਬਹੁਤ ਸੰਤਾਪ ਝੱਲਿਆ। ਆਖਰ ਨੂੰ 5-7 ਮਹੀਨਿਆਂ ਬਾਅਦ ਉਹ ਮਰ ਗਿਆ। ਬਾਕੀ ਦੇ ਦੋ ਨਾਥ ਹੋਰ ਜੋ ਸਨ, ਉਹਨਾਂ ਵਿੱਚੋਂ ਇੱਕ ਦੇ ਸਰੀਰ ਨੂੰ ਅੰਤਰੀਵੀ ਅਜਿਹਾ ਰੋਗ ਲੱਗਾ, 7.5 ਮਹੀਨੇ ਉਹਨਾਂ ਨੇ ਕੱਢੇ ਅਤੇ ਫਿਰ ਮਰ ਗਿਆ। ਗੁਰਬਾਣੀ ਅਜਿਹਾ ਅੰਮ੍ਰਿਤ ਹੈ ਜੋ ਇਸ ਨੂੰ ਪੜ੍ਹਦਾ ਸੁਣਦਾ ਮੁਕਤ ਹੋ ਜਾਂਦਾ।
ਮੁਕਤ ਹੋ ਜਾਂਦਾ ਜਿਹੜਾ ਪੜ੍ਹਦਾ ਸੁਣਦਾ, ਪਰ ਜਿਹੜਾ ਉਹਦੇ ਜਨ, ਉਹਦੇ ਸੰਤਾਂ ਨੂੰ ਦੁਖੀ ਕਰਦਾ, ਫਿਰ ਪਰਮਾਤਮਾ ਆਪ ਉਹਨਾਂ ਨਾਲ ਨਜਿੱਠਦਾ ਹੈ। ਸੋ ਇਹ ਸੀ ਮਹਿਮਾ ਸੰਤ ਮਹਾਂਪੁਰਖਾਂ ਦੀ। ਸੋ ਪ੍ਰਮਾਣ ਹੈ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।